ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਇੰਦਰ ਸਿੰਘ ਭੱਟੀ। ਜੂਨੀਅਰ ਗੋਰਖ ਨਾਥ ਕਲੱਬ ਖਰੜ ਵੱਲੋਂ 12ਵੀਂ ਵਿਸ਼ਾਲ ਰਾਤ ਜਗ੍ਹਾ ਕਰਵਾਈ ਜਾ ਰਹੀ ਹੈ। ਡਿਟੇਲ ਕਲੱਬ ਦੇ ਪ੍ਰਧਾਨ ਦੇ ਰਹੇ ਆ, ਆਓ ਸੁਣੀਏ ਕੀ ਕਹਿੰਦੇ ਨੇ।
ਜੈ ਗੁਰੂ ਗੋਰਖਨਾਥ, ਜੈ ਗੁੱਗਾ ਜ਼ਾਹਰ ਪੀਰ, ਜੈ ਗੁਰੂ ਗੋਰਖਨਾਥ, ਜੈ ਗੁੱਗਾ ਜ਼ਾਹਰ ਪੀਰ।
ਹਾਂਜੀ ਪ੍ਰਧਾਨ ਜੀ, ਕੱਲ੍ਹ ਦੇ ਪ੍ਰੋਗਰਾਮ ਬਾਰੇ ਦੱਸਿਓ ਜੀ।
ਜੈ ਗੁਰੂ ਗੋਰਖਨਾਥ, ਜੈ ਗੁੱਗਾ ਜ਼ਾਹਰ ਪੀਰ। ਸਾਰੀ ਸਮੂਹ ਸੰਗਤ ਨੂੰ ਬੇਨਤੀ ਹੈ, ਜੂਨੀਅਰ ਗੋਰਖਨਾਥ ਕਲੱਬ ਵੱਲੋਂ 12ਵੀਂ ਵਿਸ਼ਾਲ ਰਾਤ ਜਗ੍ਹਾ ਕਰਵਾਈ ਜਾ ਰਹੀ ਹੈ। ਇਸ ਵਿੱਚ ਪਹੁੰਚ ਰਹੇ ਭਗਤ ਓਮ ਪ੍ਰਕਾਸ਼ ਜੀ ਤੇ ਉਹਨਾਂ ਕੇ ਸੁਪੁੱਤਰ ਸੁਨੀਲ ਭਗਤ ਜੀ ਤੇ ਸਵਰਗੀ ਚੂੜੂ ਰਾਮ ਬਾਬਾ ਜੀ ਕੀ ਕਿਰਪਾ ਨਾਲ ਇਹ ਕਲੱਬ 12ਵਾਂ ਵਿਸ਼ਾਲ ਰਾਤ ਜਗ੍ਹਾ ਕਰਵਾ ਰਿਹਾ ਹੈ। ਤੇ ਇਸ ਕਲੱਬ ਦੀ ਯੋਜਨਾ ਜਿਹੜੀ ਵੀ ਹੈ ਸਾਰੇ ਬੱਚਿਆਂ ਵੱਲੋਂ ਕਰੀ ਜਾਂਦੀ ਹੈ, ਤਿਆਰੀ ਵੀ ਸਾਰੀ ਬੱਚਿਆਂ ਵੱਲੋਂ ਕਰੀ ਜਾਂਦੀ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੂਨੀਅਰ ਗੋਰਖਨਾਥ ਕਲੱਬ ਵੱਲੋਂ 12ਵਾਂ ਵਿਸ਼ਾਲ ਭੰਡਾਰਾ ਤੇ ਰਾਤ ਜਗ੍ਹਾ ਕਰਵਾਇਆ ਜਾ ਰਿਹਾ ਹੈ। 13 ਤਰੀਕ ਦਿਨ ਸ਼ਨੀਵਾਰ, 7 ਵਜੇ ਆਰਤੀ, 8 ਵਜੇ ਭੰਡਾਰਾ। ਤੇ ਸਾਰੀ ਸੰਗਤ ਨੂੰ ਇਹ ਵੀ ਬੇਨਤੀ ਕਰੀ ਕਿ ਸਾਰੀ ਸੰਗਤ ਪਹੁੰਚ ਕੇ ਪੀਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਉਹਨਾਂ ਦੀ ਕਥਾ ਦਾ ਆਨੰਦ ਮਾਣਨ। ਜੈ ਜੈ ਗੁਰੂ ਗੋਰਖਨਾਥ, ਜੈ ਗੁੱਗਾ ਜ਼ਾਹਰ ਪੀਰ। ਅਟੂਟ ਭੰਡਾਰਾ ਵਰਤੇਗਾ ਪ੍ਰਭੂ ਇੱਛਾ ਤੱਕ। ਸਥਾਨ ਧੋਬੀ ਵਾਲਾ ਮਹੱਲਾ, ਨੀਅਰ ਹਵੇਲੀ ਟਾਵਰ, ਖਰੜ।